ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਬਹੁਤ ਹੀ ਪਿਆਰੇ ਪਿਆਰੇ ਬਣੇ ਹੋਏ ਆਪਣੇ ਨਵੇਂ customer ਦੇ ਨਵੇਂ ਡਿਜ਼ਾਈਨਸ। ਸੂਟਾਂ ਨੂੰ ਪੂਰੀ ਡਿਟੇਲ ਦੇ ਨਾਲ ਦੇਖਣ ਦੇ ਲਈ ਆਪਣੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹਾਂਜੀ, ਮਿਲਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ ਦੇ ਨਾਲ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਤਿੰਨਾਂ ਸੂਟਾਂ ਦੀ ਫੁੱਲ ਲੁੱਕ, ਜਿਸ ਦੇ ਵਿੱਚ ਆਪਾਂ ਸਾਰਾ ਇਸ ਦੇ ਬਾਰੇ ਡਿਟੇਲਿੰਗ ਦੱਸਾਂਗੇ। ਬਾਕੀ ਸਾਰੀਆਂ ਵੀਡੀਓਜ਼ ਨੂੰ ਬਹੁਤ ਸਾਰਾ ਤੁਸੀਂ ਪਿਆਰ ਦਿੱਤਾ, ਇਦਾਂ ਹੀ ਪਿਆਰ ਦਿੰਦੇ ਰਹੋ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਆਪਣੀਆਂ ਸ਼ਾਰਟ ਵੀਡੀਓਜ਼ ਆਉਂਦੀਆਂ, ਉਹਨਾਂ ਨੂੰ ਵੀ ਜ਼ਰੂਰ ਦੇਖਿਆ ਕਰੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ WhatsApp number ਤੇ ਕੰਟੈਕਟ ਕਰਕੇ ਜਾਂ ਫਿਰ ਸਾਡੀ Instagram ID ਤੇ। ਹਾਂਜੀ, ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ ਤੇ ਦੇਖਦੇ ਹਾਂ ਜੀ ਫਾਈਨਲ ਲੁੱਕ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਫਸਟ ਸੂਟ। ਇਹ ਹੈਗਾ ਆਪਣਾ ਪਿਓਰ ਕਰੇਪ ਦਾ ਸਟੱਫ ਹੈ, ਬਹੁਤ ਹੀ ਪਿਆਰਾ ਸਟੱਫ ਹੈ ਆਪਣਾ ਬੇਬੀ ਪਿੰਕ ਜਿਹਾ, ਤੇ ਜਿਸ ਦੇ ਉੱਤੇ ਆਪਾਂ ਹੈਂਡ ਵਰਕ ਦੇ ਨਾਲ ਇਸ ਦੇ ਚਾਕਾਂ ਦੇ ਉੱਪਰ ਆਪਾਂ ਬਹੁਤ ਹੀ ਸੋਹਣਾ ਵਰਕ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਲੈਫਟ ਤੇ ਰਾਈਟ ਸਾਈਡ ਦੇ ਉੱਤੇ ਇਸ ਦੇ ਆਪਾਂ ਵਰਕ ਕੀਤਾ, ਹੈਂਡ ਵਰਕ ਬਹੁਤ ਹੀ ਸਫਾਈ ਦੇ ਨਾਲ ਕਾਰੀਗਰ ਨੇ ਇਸ ਦੇ ਉੱਤੇ ਵਰਕ ਕੀਤਾ ਤੇ ਇਸ ਦੇ ਆਰਮਸ ਦੇ ਉੱਤੇ ਬਹੁਤ ਹੀ ਪਿਆਰਾ ਵਰਕ ਹੈ। ਨੈਕ ਦੇ ਉੱਤੇ ਬਹੁਤ ਸੋਹਣੀ ਨੈਕ ਲਾਈਨ ਬਣੀ ਹੋਈ ਹੈ। ਆਰਮਸ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਿਆਰੀਆਂ ਆਰਮਸ ਬਣੀਆਂ ਹੋਈਆਂ ਇਸ ਦੀਆਂ ਤੇ ਨੈਕ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਇਸ ਨੂੰ ਤੁਸੀਂ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਦੁਪੱਟਾ ਆਪਣਾ ਪਿਓਰ ਚਨੂਨ ਦਾ ਲੱਗਿਆ ਹੋਇਆ, ਜਿਸ ਦੇ ਉੱਤੇ ਆਪਾਂ ਫੋਰ ਸਾਈਡਡ ਲੈਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਸਲਵਾਰ ਇਸ ਦੀ ਆਪਾਂ ਲਗਾਈ ਹੈਗੀ ਆ ਪਿਓਰ ਕਰੇਪ ਦੀ ਵਾਈਟ ਕਲਰ ਦੇ ਵਿੱਚ, ਜਿਸ ਦੇ ਉੱਤੇ ਆਪਾਂ ਬਹੁਤ ਹੀ ਸੋਹਣਾ ਪੌਂਚਿਆਂ ਦੇ ਉੱਤੇ ਵਰਕ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਬਣ ਕੇ ਰੈਡੀ ਹੋਇਆ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਸੈਕਿੰਡ ਸੂਟ ਹੈ ਜੋ ਮਸਟਰਡ ਸ਼ੇਡ ਦੇ ਉੱਤੇ ਹੈ। ਇਹ ਪਿਓਰ ਕਰੇਪ ਦਾ ਸਟੱਫ ਆਪਾਂ ਯੂਜ਼ ਕੀਤਾ ਇਸ ਦੇ ਉੱਤੇ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਸੋਹਣਾ ਆਪਾਂ ਆਰੀ ਵਰਕ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਘੇਰੇ ਦੇ ਉੱਤੇ ਕਿੰਨਾ ਸੋਹਣਾ ਵਰਕ ਕੀਤਾ ਹੈ ਇਸ ਤੇ। ਬਹੁਤ ਹੀ ਪਿਆਰਾ ਘੇਰਾ ਰੈਡੀ ਹੋਇਆ ਇਸ ਦਾ। ਤੇ ਇਸ ਦੇ ਸ਼ਰਟ ਦੇ ਉੱਤੇ ਆਪਾਂ ਸਿੱਪੀ ਨਾਲ ਛੋਟੀ ਛੋਟੀ ਬੂਟੀ ਲਗਾਈ ਹੈ, ਮਤਲਬ ਡਾਟ ਲਗਾ ਕੇ ਬੂਟੀ ਲਾਈ ਹੈ। ਆਰਮਸ ਦੇ ਉੱਤੇ ਇਸ ਦੇ ਹਲਕਾ ਜਿਹਾ ਵਰਕ ਕੀਤਾ ਆਪਾਂ, ਬਹੁਤ ਹੀ ਸੋਹਣਾ ਆਰਮਸ ਬਣੀਆਂ ਇਸ ਦੀਆਂ। ਬਹੁਤ ਜ਼ਿਆਦਾ ਸਫਾਈ ਦੇ ਨਾਲ ਆਪਣੇ ਕਾਰੀਗਰ ਨੇ ਇਸ ਦੇ ਉੱਤੇ ਵਰਕ ਕੀਤਾ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਅੱਗੇ ਜੀ ਇਸ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿ ਦੁਪੱਟਾ ਹੈ ਜਿਹੜਾ ਉਹ ਪਿਓਰ ਚਨੂਨ ਦਾ ਦੁਪੱਟਾ ਆਪਾਂ ਯੂਜ਼ ਕੀਤਾ, ਜਿਸ ਦੇ ਉੱਪਰ ਆਪਾਂ ਕੀ ਆ ਘੇਰੇ ਨਾਲ ਦਾ ਹੀ ਸੇਮ ਵਰਕ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਦੁਪੱਟਾ ਬਣ ਕੇ ਰੈਡੀ ਹੋਇਆ ਹੈ ਆਪਣਾ।
ਸੇਮ ਘੇਰੇ ਨਾਲ ਦਾ। ਤੇ ਉਸ ਤੋਂ ਬਾਅਦ ਇਸ ਦੀ ਜੋ ਸਲਵਾਰ ਉਹ ਬਿਲਕੁਲ ਪਲੇਨ ਰੱਖੀ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾਓ ਆਪਣੇ ਤੋਂ, ਆਪਣੇ ਬਹੁਤ ਹੀ ਪਿਆਰੇ ਸੂਟ ਬਣ ਕੇ ਰੈਡੀ ਹੁੰਦੇ ਆ। ਬਹੁਤ ਹੀ ਸੋਹਣਾ ਸੂਟ ਇਹ ਵਾਲਾ ਵੀ ਬਣਿਆ ਹੈ ਤੇ ਤੁਸੀਂ ਦੇਖੋ ਪੂਰੇ ਹੈਵੀ ਲੁੱਕ ਦੇ ਵਿੱਚ ਰੈਡੀ ਹੋਇਆ ਇਹ ਸੂਟ ਵੀ। ਨੈਕਸਟ ਸੂਟ ਜੋ ਆਪਾਂ ਤੁਹਾਨੂੰ ਦਿਖਾ ਜਾ ਰਹੇ ਆ, ਇਹ ਆਪਣਾ ਹੈਗਾ ਹੈ ਨੈਕਸਟ ਸੂਟ, ਜੋ ਕਿ ਬਰਬਰੀ ਦਾ ਸਟੱਫ ਆ, ਲਾਈਟ ਪਰਪਲ ਜਿਹਾ ਸ਼ੇਡ ਆ ਇਸ ਦਾ, ਲਵੈਂਡਰ ਕਲਰ ਆ, ਮੀਨਸ ਕਿ ਬਹੁਤ ਹੀ ਪਿਆਰਾ ਹੈਂਡ ਵਰਕ ਦਾ ਡਿਜ਼ਾਈਨ ਹੈ। ਇਸ ਦੇ ਚਾਕਾਂ ਦੇ ਉੱਤੇ ਬਹੁਤ ਸੋਹਣੀਆਂ ਅੰਬੀਆਂ ਬਣਾ ਕੇ ਰੈਡੀ ਹੋਇਆ ਇਹ ਸੂਟ, ਤੁਸੀਂ ਦੇਖ ਸਕਦੇ ਹੋ। ਤੇ ਚਾਕਾਂ ਦੇ ਉੱਪਰ ਨੂੰ ਤੇ ਘੇਰੇ ਦੇ ਨੀਚੇ ਬਾਰਡਰ ਬਣਿਆ ਹੋਇਆ ਬਹੁਤ ਹੀ ਪਿਆਰਾ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਇਹ ਸੂਟ ਵੀ। ਤੇ ਸਫਾਈ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਸਫਾਈ ਹੈ। ਇਸ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਮਸਲੀਨ ਚੈੱਕ ਦਾ ਦੁਪੱਟਾ ਲੱਗਿਆ ਹੋਇਆ ਇਸ ਦਾ, ਜਿਸ ਦੇ ਉੱਤੇ ਆਪਾਂ ਲੈਸ ਲਗਾ ਕੇ ਫੋਰ ਸਾਈਡਡ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ ਦੁਪੱਟਾ ਆਪਣਾ ਬਣ ਕੇ ਰੈਡੀ ਹੋਇਆ ਹੈ। ਤੇ ਇਸ ਦੇ ਆਰਮਸ ਦੇ ਉੱਪਰ ਵੀ ਆਪਾਂ ਸੇਮ ਇਸੇ ਤਰ੍ਹਾਂ ਦੀਆਂ ਅੰਬੀਆਂ ਬਣਾ ਕੇ ਇਸ ਨੂੰ ਰੈਡੀ ਕੀਤਾ ਹੈ। ਇੱਕ ਇੱਕ ਅੰਬੀ ਬਣਾਈ ਹੈ, ਨੀਚੇ ਬਾਰਡਰ ਬਣਿਆ ਹੋਇਆ ਇਸ ਦਾ, ਦੋਨੋਂ ਬਾਜੂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੈ। ਅਗਰ ਤੁਸੀਂ ਵੀ ਇੱਦਾਂ ਦੇ ਪਿਆਰੇ ਪਿਆਰੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ 8859662008 ਜਾਂ ਫਿਰ ਸਾਡੀ ਇੰਸਟਾਗ੍ਰਾਮ ID Mehreen creation ਦੇ ਉੱਪਰ। ਮਿਲਦੇ ਹਾਂ ਜੀ ਨਵੇਂ ਵਰਕ ਦੇ ਨਾਲ, ਨਵੇਂ ਡਿਜ਼ਾਈਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਧੰਨਵਾਦ ਜੀ।